ਦੇਖੋ ਭਾਜੀ ਇੱਧਰ, ਭਾਜੀ ਇੱਧਰ ਦੇਖਿਓ। ਹੈਲੋ।
ਹੋ ਤੇਰੇ ਘਰ ਵਿਆਹੁਣਾ ਪੁੱਤ ਵੇ ਨਿਰੰਜਣਾ। ਤੇਰੇ ਘਰ ਵਿਆਹੁਣਾ ਪੁੱਤ ਵੇ ਨਿਰੰਜਣਾ। ਤੇਰੇ ਘਰ ਪੁੱਤ ਵੇ ਨਿਰੰਜਣਾ। ਤੇਰੇ ਚਾਹੇ ਨੂੰ ਮੈਂ ਟਿੱਚੇ ਨਾ ਜਾਣਦੀ। ਤੇਰੇ ਚਾਹੇ ਨੂੰ ਮੈਂ ਟਿੱਚੇ ਨਾ ਜਾਣਦੀ। ਤੇਰਾ ਮੇਰਾ ਬਣ ਜਾਣਾ ਮੇਲ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ।
ਬੱਲੇ ਬੱਲੇ ਪਈ ਲੋਕਾਂ ਪਾਣੇ ਬੋਲ ਬੋਲਦੇ।
ਤੀਨੇ ਤਾਪ ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਅੱਗੇ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਇ। ਸ੍ਰੀ ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਦਰਸ਼ਨ ਦੀਦਾਰੇ ਜੀ। ਗੁਰੂ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਧਰਮ ਨਹੀਂ ਹਾਰਿਆ। ਬੱਚਿਆਂ ਦੇ ਟੋਟੇ ਗੁਰੂ ਗਲਾਂ 'ਚ ਹਾਰ ਪਵਾਏ, ਮੁਖੋਂ ਸੀ ਨਹੀਂ ਉਚਰੇ। ਤਿੰਨਾਂ ਭੁਜੰਗੀਆਂ ਦੀ ਕਮਾਈ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਹੋਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ, ਸੱਚੇ ਪਿਤਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਕਿਰਪਾ ਨਿਧਾਨ ਸਤਿਗੁਰੂ ਜੀ। ਆਪ ਜੀ ਦੀ ਅਪਾਰ ਕਿਰਪਾ ਸਦਕਾ ਸੱਚੇ ਪਾਤਸ਼ਾਹ ਜੀ ਧੇਤਿਆਂ ਪ੍ਰਧੇਤਿਆਂ ਦੇ ਮੇਲ ਹੋਣ ਲੱਗੇ। ਦਾਤਾਰ ਪਾਤਸ਼ਾਹ ਜੀ, ਆਪ ਜੀ ਦੇ ਹੁਕਮ ਅਨੁਸਾਰ ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ ਦੇ ਮਹਾਂਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਜੀ, ਇਹ ਦੋਨੇ ਪਰਿਵਾਰ ਦਾਤਾਰ ਪਾਤਸ਼ਾਹ ਜੀ ਆਪ ਜੀ ਦੇ ਦਰ ਤੇ ਖੜੇ ਹਨ। ਦਾਤਾਰ ਪਾਤਸ਼ਾਹ, ਕਿਰਪਾ ਨਿਧਾਨ ਸਤਿਗੁਰੂ ਜੀ। ਹੁਣ ਮਿਲਣੀ ਦਾ ਸਮਾਂ ਆਇਆ, ਦਾਤਾਰ ਪਾਤਸ਼ਾਹ ਜੀ ਕਿਰਪਾ ਕਰੋ, ਮਿਲਣੀ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਦਰ ਤੇ ਜੋ ਜੀ ਆਵੇ ਸੋ ਰਾਜੀ ਜਾਵੇ, ਅੜੇ ਸੋ ਝੜੇ, ਜੋ ਸ਼ਰਨ ਪਰੇ ਸੋ ਤਰੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
साहब जी, मैं नहीं करूँगा जब तक कोई आपका मेरे को आन के फतेहगढ़ चूड़ियाँ ब्रांच का नहीं मिलेगा।
ਭਾਜੀ ਪਾਓ ਹਾਰ, ਭਾਜੀ ਪਾਓ, ਪਾਓ, ਯੈਸ। ਭਾਈ ਤੁਸੀਂ ਪਾਓ ਹਾਰ।
ਹਾਂਜੀ, ਨਾਲ ਹੋਇਓ ਭਾਜੀ।
ਪਾ ਲਓ, ਗ੍ਰਿਪ ਕਰ ਲਓ। ਹਾਂਜੀ, ਪਾਓ। ਹਾਂਜੀ, ਹਾਂਜੀ, ਹਾਂਜੀ।
ਆਹ ਇੱਦਾਂ ਹੀ ਨਾਲ ਹੋ ਜਾਓ ਭਾਜੀ। ਠੀਕ ਹੈ ਜੀ, ਆਹ ਦਿਓ ਭਾਜੀ।
ਠੀਕ ਹੈ।
ਆਹ ਫੜਾ ਲਓ ਭਾਜੀ ਪਿੱਛੇ।
ਭਾਈ, ਇਹ ਫੜਾ ਦਿਓ, ਹਾਂ, ਪਿੱਛੇ।
ਫੜੋ, ਫੜੋ, ਪਾਓ।
ਹਾਂਜੀ, ਇੱਧਰ ਦੇਖਿਓ ਭਾਜੀ।
ਇੱਕ ਮਿੰਟ, ਵਾਰਨਾ, ਰੁਕੋ, ਰੁਕੋ, ਵਾਰਨਾ ਕਰਵਾਉਂਦੇ ਬਾਪੂ ਜੀ, ਕੋਈ ਨਹੀਂ, ਵਾਰਨੇ ਦੀ ਦਿੰਦੇ ਮੌਕਾ।
ਸਾਡੀ ਵਾਰੀ ਆ ਜਾਂਦੀ ਕੋਈ।
ਹਾਂਜੀ, ਹਾਂਜੀ, ਠੀਕ ਹੈ ਜੀ, ਕਰੋ ਵਾਰਨੇ ਜੀ ਹੁਣ।
ਮਹਾਰਾਜ ਜੀ, ਉੱਥੇ
ਕਰਾ ਦਿਓ ਬਾਈਟ, ਕਰਾ ਦਿਓ, ਕਰਾ ਦਿਓ, ਖਿਲਾ ਦਿਓ ਭਾਜੀ। ਹਾਂਜੀ, ਤੁਸੀਂ ਵੀ ਖਵਾਓ ਭਾਜੀ।
ਇੱਧਰ। ਓਕੇ।
ਠੀਕ ਆ ਸਰ।
ਵੀਰੇ, ਥੋੜਾ ਥੋੜਾ ਪਛਾਂਹ ਨੂੰ ਹੋਵੋ, ਥੋੜਾ ਜਿਹਾ ਪਛਾਂਹ ਹੋ ਜਾਓ ਵੀਰ ਜੀ, ਥੋੜਾ ਥੋੜਾ। ਹਾਂਜੀ, ਇੱਧਰ ਨੂੰ ਹੋ ਜਾਓ ਭਾਜੀ। ਕੱਟ ਕਰ ਲਿਓ, ਹੈਪੀ, ਕੱਟ ਕਰ ਲਿਓ। ਠੀਕ ਹੈ ਜੀ, ਲਓ ਜੀ। ਉਹ ਦਿਓ, ਰਿੰਗ ਦਿਆ ਕਰੋ ਪਹਿਲੇ।
ਰੁਕ ਜਾਓ, ਰੁਕ ਜਾਓ, ਰੁਕ ਜਾਓ।
ਰਿੰਗ ਦਿਆ ਕਰੋ ਪਹਿਲੇ। ਹਾਂਜੀ, ਪਾਓ। ਰੁਕ ਜਾਓ ਭਾਜੀ, ਰੁਕ ਜਾਓ, ਹੋ ਲੈਣ ਦਿਓ। ਪਾਓ ਜੀ, ਪਾਓ, ਰਿੰਗ ਪਾਓ ਪਹਿਲੇ। ਹਾਂਜੀ, ਇੱਧਰ ਦੇਖਿਓ ਭਾਜੀ। ਹਾਂਜੀ, ਇੱਧਰ ਦੇਖਿਓ। ਠੀਕ ਹੈ ਜੀ, ਕਰੋ ਜੀ, ਹੁਣ ਵਾਰਨਾ ਕਰੋ। ਹਾਂਜੀ, ਠੀਕ ਹੈ ਜੀ, ਆਓ ਜੀ ਅੱਗੇ ਆਓ।
ਠੀਕ ਆ ਜੀ ਭਾਜੀ, ਠੀਕ ਆ।
ਹਾਂਜੀ ਵੀਰੇ, ਨਾਲ ਹੋ ਜਾਓ ਇੱਧਰ ਨੂੰ। ਸਾਹਮਣੇ ਵੀਰੇ, ਥੋੜਾ ਫੇਸ ਨਾਲ। ਸਾਹਮਣੇ ਵੇਖਿਓ ਭਾਜੀ। ਹਾਂਜੀ, ਆਹ ਦਿਓ ਵੀਰੇ ਰਿੰਗ। ਨਾਲ ਹੀ ਰਹੋ ਭਾਜੀ ਥੋੜਾ। ਹਾਂਜੀ ਵੀਰੇ, ਇੱਧਰ ਵੇਖ ਕੇ ਸਾਹਮਣੇ। ਭਾਜੀ, ਉੱਪਰ, ਉੱਪਰ ਕਰੋ ਥੋੜਾ ਤਾਂ। ਇੱਧਰ। ਠੀਕ ਹੈ। ਓਕੇ ਵੀਰੇ। ਠੀਕ ਹੈ ਵੀਰੇ, ਠੀਕ ਹੈ। ਹਾਂ, ਹਾਰ ਪਾਓ ਪਹਿਲੇ। ਪਾਓ ਜੀ। ਹਾਰ ਪਾਓ ਤੁਸੀਂ। ਆਂਟੀ, ਪਾਓ ਤੁਸੀਂ।
ਆਂਟੀ, ਤੁਸੀਂ ਪਾਓ ਪਹਿਲਾਂ, ਹਾਰ ਪਾਓ।
ਹਾਂ, ਚੁੰਨੀ ਸਹੀ ਕਰਿਓ ਆਂਟੀ ਜੀ ਇੱਧਰੋਂ ਪਹਿਲਾਂ। ਤੁਸੀਂ ਚੁੰਨੀ ਸਹੀ ਕਰਿਓ।
ਯਾ ਦੇਖਿਓ, ਦੇਖਿਓ ਇੱਧਰ।